ਬਈ ਆ ਸਾਗਰ ਦੀ ਵਹੁਟੀ ਵਾਲਾ ਬਹੁਤ ਗਾਣਾ ਜਿਹਾ ਵਾਇਰਲ ਕੀਤਾ, ਬਣਾ ਬਣਾ ਕੇ ਰੀਲਾਂ ਲੋਕਾਂ ਨੇ ਗਾਹ ਹੀ ਪਾਤਾ। ਇਧਰੋਂ ਸੁੱਖੇ ਦੀ ਘਰ ਵਾਲੀ ਨੇ ਪਾਲਿਆ ਕਲੇਸ਼। ਉਹ ਕਹਿੰਦੀ ਆ ਸਾਗਰ ਦੀ ਵਹੁਟੀ ਇੰਡੀਕਾ ਚਲਾਉਣ ਸਿੱਖ ਗਈ, ਤੂੰ ਮੈਨੂੰ ਛੇਤੀ ਡਰਾਈਵਰੀ ਸਿਖਾ। ਭਾਈ ਸੁੱਖਾ ਕਹਿੰਦਾ ਰਹਿਣ ਦੇ, ਤੂੰ ਕਿਉਂ ਪੰਗਾ ਲੈਣਾ, ਰਹਿਣ ਦੇ, ਐਵੇਂ ਕਿਸੇ ਦੇ ਵਿੱਚ ਬੁੱਚ ਮਾਰੇਂਗੀ, ਰਹਿਣ ਦੇ। ਰੋਜ਼ ਭਾਈ ਉਹਨਾਂ ਦੇ ਘਰੇ ਕਲੇਸ਼ ਹੋਇਆ ਕਰੇ, ਰੋਜ਼ ਕਲੇਸ਼ ਹੋਇਆ ਕਰੇ। ਸੁੱਖਾ ਮੈਨੂੰ ਕਹਿੰਦਾ ਯਾਰ ਕਿਵੇਂ ਕਰਾਂ, ਕਹਿੰਦਾ ਤਾਂ ਗਾਲੀ ਪਈ ਜਾਂਦੀ ਆ ਯਾਰ, ਆਹ ਗਾਣਾ ਜਾਂ ਕਾਹਦਾ ਸੁਣ ਲਿਆ ਇਹਨੇ। ਫੇਰ ਮੈਂ ਉਹਨੂੰ ਆਹ ਦੋ ਤਿੰਨ ਵੀਡੀਓ ਭੇਜਤੀਆਂ, ਮੈਂ ਕਿਹਾ ਵੀ ਆਹ ਵੀਡੀਓ ਦਿਖਾ ਭਰਜਾਈ ਨੂੰ, ਉਦੋਂ ਬਾਅਦ ਉਹਨੂੰ ਪੁੱਛੀ ਵੀ ਹੁਣ ਸਿੱਖਣੀ ਹੈ ਡਰਾਈਵਰੀ। ਆ ਤੁਸੀਂ ਵੀ ਦੇਖ ਲਓ ਵੀਡੀਓ।
ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਆ ਦੇਖ ਲਓ ਦੋਸਤੋ, ਇੱਕ ਹੋਰ ਸਾਗਰ ਦੀ ਵਹੁਟੀ ਜਾਂਦੀ ਗੱਡੀ ਚਲਾਈ, ਟਾਇਰ ਪਾਟ ਕੇ ਰਿਮ ਘਸਦਾ ਜਾ ਰਿਹਾ। ਬੱਸ ਵਾਲਾ ਦੱਸਣ ਵੀ ਲੱਗ ਰਿਹਾ, ਪਰ ਕੋਈ ਪਰਵਾਹ ਹੀ ਨਹੀਂ। ਤਾਂ ਇਹ ਕਿਹਾ ਵੀ ਆ ਜਨਾਨੀਆਂ ਨੂੰ ਨਾ ਫੜਾਇਆ ਕਰੋ ਗੱਡੀਆਂ ਤੇ, ਲੈ ਕਰਿਆ ਸੱਤਿਆਨਾਸ਼। ਕਰੋ ਇਹਨੂੰ ਸ਼ੇਅਰ ਤੇ ਇਹਨੂੰ ਦੱਸੋ ਵੀ।
ਭਾਈ ਆਹ ਵੀਡੀਓ ਦੇਖਣ ਤੋਂ ਬਾਅਦ ਕਿਤੇ ਜਾ ਕੇ ਸੁੱਖੇ ਦੇ ਘਰ ਵਾਲੀ ਮੰਨੀ, ਕਹਿੰਦੀ ਹਾਂ ਜੀ ਠੀਕ ਹੈ, ਹੁਣ ਨਹੀਂ ਮੈਂ ਡਰਾਈਵਰੀ ਸਿੱਖਣ ਦੀ ਜਿੱਦ ਕਰਦੀ। ਸੁੱਖਾ ਕਹਿੰਦਾ ਧੰਨਵਾਦ ਤੇਰਾ ਜਿਹੜਾ ਤੈਂ ਮੈਨੂੰ ਆਹ ਵੀਡੀਓ ਭੇਜੀਆਂ। ਉਹ ਮੈਂ ਕਿਹਾ ਠੀਕ ਹੈ, ਮੇਰਾ ਤਾਂ ਤਾਂ ਧੰਨਵਾਦ ਕਰਤਾ, ਪਰ ਮੈਨੂੰ ਨਹੀਂ ਸੀ ਕਿਸੇ ਨੇ ਆਹ ਵੀਡੀਓ ਭੇਜੀਆਂ। ਮੈਂ ਆਪਦੇ ਘਰ ਵਾਲੀ ਨੂੰ ਸਕੂਟਰੀ ਸਿਖਾਉਣ ਲੱਗਿਆ ਸੀ, ਉਹ ਪਤੰਦਰ ਦੀ ਨੇ ਚੱਕ ਕੇ ਕੰਧ ਦੇ ਉੱਤੋਂ ਦੀ ਛਾਲ ਮਰਵਾਤੀ। ਆਹ ਦੇਖ ਲਓ।
No, no.